ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਤੇ ਆਪਾਂ ਅੱਜ ਕਮੀਜ਼ ਦੀ ਕਟਿੰਗ ਕਰਨ ਲੱਗੇ ਹਾਂ, ਬਿਲਕੁਲ ਸਿੰਪਲ ਕਮੀਜ਼ ਆ, ਠੀਕ ਆ ਜੀ। ਆਪਾਂ ਵਿਛਾ ਲਏ ਦੋ ਤਹਿਆਂ 'ਚ, ਆ ਦੇਖੋ ਡਬਲ ਕਰਕੇ ਆਪਾਂ ਨੇ ਵਿਛਾ ਲਿਆ, ਠੀਕ ਆ ਜੀ। ਇਹਦੀ ਲੰਬਾਈ ਹੈਗੀ ਹੈ ਜੀ ਚੌਂਤੀ ਇੰਚ ਤਿਆਰ, ਇਹਦੀ ਲੰਬਾਈ ਚੌਂਤੀ ਇੰਚ ਤਿਆਰ ਆ ਤੇ ਆਪਾਂ ਸੈਂਤੀ ਦੀ ਕਟਾਈ ਕਰ ਲੈਣੀ ਹੈ, ਠੀਕ ਆ ਜੀ। ਚੌਂਤੀ ਇੰਚ ਤਿਆਰ ਆਪਾਂ ਨੇ ਸੈਂਤੀ ਤੇ ਨਿਸ਼ਾਨੀ ਲਾ ਲਈ ਹੈ। ਤੇ ਜਿਹੜਾ ਇਹਦਾ ਘੇਰਾ ਏ ਉਹ ਹੈਗਾ ਬਾਈ ਇੰਚ ਤਿਆਰ, ਉਹਦੀ ਆਪਾਂ ਨੇ ਪੱਚੀ ਇੰਚ ਦੀ ਕਟਾਈ ਕਰ ਲੈਣੀ ਆ, ਠੀਕ ਆ ਜੀ। ਪੱਚੀ ਤੇ ਨਿਸ਼ਾਨੀ ਲਾ ਲਾਂਗੇ ਆਪਾਂ। ਪੱਚੀ ਤੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ। ਹਾਂਜੀ, ਆਪਾਂ ਹੁਣ ਸੈਂਤੀ ਤੇ ਨਿਸ਼ਾਨੀ ਲਾਈ ਹੋਈ ਆ, ਇੱਧਰ ਵੀ ਸੈਂਤੀ ਤੇ ਇਹਨੂੰ ਇੱਦਾਂ ਚਾਕ ਦੇ ਨਾਲ ਮਿਲਾ ਲਾਂਗੇ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਪਾਂ ਕਮੀਜ਼ ਦਾ ਕੱਪੜਾ ਜਿਹੜਾ ਉਤਾਰ ਲੈਂਦੇ ਹਾਂ। ਹਾਂਜੀ, ਜਿੱਥੇ ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਆ, ਨਿਸ਼ਾਨੀਆਂ ਦੇ ਉੱਤੇ ਆਪਾਂ ਨੇ ਕਟਿੰਗ ਕਰ ਲੈਣੀ ਆ। ਪਹਿਲਾਂ ਆਪਾਂ ਕਮੀਜ਼ ਦਾ ਕੱਪੜਾ ਜਿਹੜਾ ਉਤਾਰ ਲੈਣਾ ਤੇ ਉਸ ਉਸ ਤੋਂ ਬਾਅਦ ਮੋਢਿਆਂ ਦੀ ਕਟਿੰਗ ਕਰਾਂਗੇ ਆਪਾਂ, ਠੀਕ ਆ ਜੀ। ਪਹਿਲਾਂ ਆਪਾਂ ਦੋਵੇਂ ਪੱਲੇ ਲਾ ਲੈਣੇ ਨੇ ਸਿੰਪਲ ਤਰੀਕੇ ਨਾਲ। ਲਓ ਜੀ, ਠੀਕ ਆ ਜੀ, ਆਹ ਆਪਣੇ ਦੋਵੇਂ ਪੱਲੇ ਹੋ ਗਏ ਨੇ। ਆਪਾਂ ਦੋਵੇਂ ਪੱਲੇ ਵਿਛਾ ਲਾਂਗੇ। ਪਹਿਲਾਂ ਆਪਾਂ ਇੱਕ ਪੱਲਾ ਵਿਛਾ ਲੈਂਦੇ ਹਾਂ, ਤੈਅ ਕਰਕੇ ਡਬਲ ਇਹਦੀ ਇੱਦਾਂ ਇਵੇਂ, ਠੀਕ ਆ ਜੀ। ਇਵੇਂ ਡਬਲ ਤੈਅ ਕਰਕੇ ਇੱਕ ਪੱਲਾ ਵਿਛਾ ਲੈਂਦੇ ਹਾਂ, ਫਿਰ ਇਹਦੇ ਉੱਪਰ ਹੀ ਆਪਾਂ ਆਪਦਾ ਦੂਜਾ ਪੱਲਾ ਵਿਛਾ ਲਾਂਗੇ। ਹਾਂਜੀ, ਪੱਲੇ ਆਪਾਂ ਨੇ ਵਿਛਾ ਲਿਆ ਦੋਨੇ ਇੱਦਾਂ ਡਬਲ ਤੈਅ ਕਰਕੇ ਅੱਡੋ ਅੱਡ ਵਿਛਾਏ ਨੇ ਆਪਾਂ ਨੇ ਪੱਲੇ, ਠੀਕ ਆ ਜੀ। ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਆਪਾਂ ਇਹਦੀ ਜਿਹੜੀ ਲੰਬਾਈ ਆ ਤੇਤੀ ਇੰਚ ਤਿਆਰ ਆ ਨਾ, ਚੌਂਤੀ ਇੰਚ ਤਿਆਰ ਆ ਨਾ, ਆਪਾਂ ਨੇ ਪੈਂਤੀ ਤੇ ਪਹਿਲਾਂ ਨਿਸ਼ਾਨੀ ਲਾ ਲੈਣੀ ਇੱਦਾਂ, ਠੀਕ ਆ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਇਹਦੀ ਲੰਬਾਈ ਦੀ ਨਿਸ਼ਾਨੀ ਲਾ ਲੈਣੀ। ਇਹ ਚੌਂਤੀ ਇੰਚ ਹੈਗਾ ਤਿਆਰ ਆਪਣਾ ਕਮੀਜ਼, ਆਪਾਂ ਨੇ ਇੱਕ ਇੰਚ ਵੱਧ ਰੱਖ ਕੇ ਪੈਂਤੀ ਤੇ ਇੱਦਾਂ ਦੋਵੇਂ ਪੱਲੇ ਫੜਨੇ ਆ ਤੇ ਇੱਦਾਂ ਆਪਾਂ ਨੇ ਨਿਸ਼ਾਨੀ ਲਾ ਲੈਣੀ, ਠੀਕ ਆ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਇਹ ਨਿਸ਼ਾਨੀ ਲਾਉਣੀ ਆ, ਫਿਰ ਆਪਾਂ ਨੇ ਤੀਰੇ ਦੀ, ਤੀਰਾ ਹੈਗਾ ਜੀ ਆਪਣਾ ਬਾਰਾਂ ਇੰਚ ਤਿਆਰ, ਆਪਾਂ ਨੇ ਛੇ ਤੇ ਨਿਸ਼ਾਨੀ ਲਾ ਲਈ ਆ, ਠੀਕ ਆ ਜੀ।
ਮੋਢਾ ਹੈਗਾ ਜੀ ਸਾਢੇ ਸੱਤ ਇੱਧਰ ਨੂੰ, ਇੱਥੋਂ ਵੀ ਆਪਾਂ ਨੇ ਛੇ 'ਤੇ ਨਿਸ਼ਾਨੀ ਲਾ ਕੇ ਇਹਨੂੰ ਇਹਦੇ ਨਾਲ ਇੱਦਾਂ ਮਿਲਾ ਲਾਂਗੇ। ਅਤੇ ਛਾਤੀ ਹੈਗੀ ਆ ਵੀਹ ਇੰਚ ਤਿਆਰ, ਅਤੇ ਆਪਾਂ ਨੇ ਦਸ 'ਤੇ ਨਿਸ਼ਾਨੀ ਲਾ ਲੈਣੀ ਆ। ਦੇਖੋ, ਦਸ 'ਤੇ ਨਿਸ਼ਾਨੀ ਲਾ ਲਈ ਆਪਾਂ ਨੇ। ਹੁਣ ਇਹਨੂੰ ਇਹਦਾ ਥੋੜ੍ਹੀ ਜਿਹੀ ਗੋਲਾਈ 'ਚ ਆਪਾਂ ਨੇ ਜਿਹੜਾ ਆਪਣਾ ਇਹ ਤੀਰਾ ਰੱਖਿਆ ਉਹਦੇ ਨਾਲ ਆਪਾਂ ਨੇ ਮਿਲਾਤਾ, ਠੀਕ ਆ ਜੀ। ਹੁਣ ਇੱਥੋਂ ਡੇਢ ਇੰਚ ਦੀ ਆਪਾਂ ਨੇ ਨਿਸ਼ਾਨੀ ਲਾ ਕੇ ਇੱਦਾਂ ਇੱਥੋਂ ਮੂਹਰਲੇ ਜਿਹੜਾ ਆਪਣਾ ਪੱਲਾ ਉਹਦੀ ਕਾਟ ਪਾ ਲੈਣੀ ਇਵੇਂ, ਠੀਕ ਆ ਜੀ। ਇਹ ਆਪਣੀ ਹੋ ਗਈ ਮੋਢੇ ਦੀ ਕਟਿੰਗ। ਜਿਵੇਂ ਜਿਵੇਂ ਆਪਾਂ ਨਿਸ਼ਾਨੀ ਲਈ, ਸਾਰਿਆਂ ਤੋਂ ਪਹਿਲਾਂ ਆਪਾਂ ਆਹ ਜਿਹੜੀ ਆਪਣੀ ਪਹਿਲੀ ਨਿਸ਼ਾਨੀ ਆ ਇਹਦੀ ਕਟਿੰਗ ਕਰ ਲਾਂਗੇ, ਠੀਕ ਆ ਜੀ। ਇੱਦਾਂ ਸਾਰਿਆਂ ਤੋਂ ਪਹਿਲਾਂ ਇਹ ਆਪਾਂ ਕਟਿੰਗ ਕਰ ਲਈ। ਅਤੇ ਫਿਰ ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਾਂ ਨੇ ਇੱਕ ਪੱਲਾ ਇੱਕ ਪੱਲਾ ਚੱਕਣਾ, ਠੀਕ ਆ ਜੀ। ਆਹ ਹੁਣ ਆਪਾਂ ਇਹ ਜਿਹੜਾ ਆਪਣਾ ਮੂਹਰਲਾ ਪੱਲਾ ਹੋ ਗਿਆ, ਹੁਣ ਆਪਾਂ ਇਹਦੀ ਮੂਹਰਲੇ ਪੱਲੇ ਦੀ ਇਕੱਲੇ ਦੀ ਕਾਟ ਪਾ ਲੈਣੀ ਆ। ਮਗਰਲਾ ਪੱਲਾ ਨਹੀਂ ਆਪਾਂ ਨੇ ਹਿਲਾਉਣਾ ਗਾ, ਅਤੇ ਆਹ ਮੂਹਰਲੇ ਪੱਲੇ ਦੀ ਆਪਾਂ ਨੇ ਕਾਟ ਪਾ ਲੈਣੀ ਆ। ਲਓ ਜੀ, ਠੀਕ ਆ ਜੀ। ਇਹ ਆਪਣੀ ਹੈਗੀ ਆ ਮੂਹਰਲੇ ਪੱਲੇ ਦੀ ਪੈ ਗਈ ਆ ਕਾਟ। ਆਹ ਆਪਣਾ ਮਗਰਲਾ ਪੱਲਾ ਹੋ ਗਿਆ ਅਤੇ ਆਹ ਹੋ ਗਿਆ ਮੂਹਰਲਾ ਪੱਲਾ। ਹੁਣ ਆਪਾਂ ਇਸ ਤੋਂ ਬਾਅਦ ਪਲੂਈਆਂ ਦੀ ਨਿਸ਼ਾਨੀ ਲਾ ਲਾਂਗੇ, ਠੀਕ ਆ ਜੀ। ਸਾਰਿਆਂ ਤੋਂ ਪਹਿਲਾਂ ਫਿਰ ਆਪਾਂ ਸਲੋ ਸੀਣ ਤੋਂ ਪਹਿਲਾਂ ਪਲੋਈਆਂ ਦੀ ਨਿਸ਼ਾਨੀ ਲਾਵਾਂਗੇ। ਪਲੋਈਆਂ ਪਾ ਕੇ ਫਿਟਿੰਗ ਦੀ ਨਿਸ਼ਾਨੀ ਆਪਾਂ ਉਸ ਤੋਂ ਬਾਅਦ ਲਾਵਾਂਗੇ। ਮੈਂ ਆਪਦੇ ਹਿਸਾਬ ਨਾਲ ਤੁਹਾਨੂੰ ਦੱਸਦੀ ਹਾਂ ਜਿਵੇਂ ਮੈਂ ਪਲੋਈਆਂ ਪਾਉਂਦੀ, ਠੀਕ ਹੈ ਜੀ। ਬਿਲਕੁਲ ਸਹੀ ਆਉਂਦੀਆਂ ਨੇ, ਬਾਕੀ ਹਰ ਇੱਕ ਦਾ ਆਪਦਾ ਆਪਦਾ ਤਰੀਕਾ ਹੁੰਦਾ। ਦੇਖੋ, ਇਹਦੀ ਮੈਂ ਬਾਰਾਂ 'ਤੇ ਨਿਸ਼ਾਨੀ ਲਾਉਣੀ ਆ, ਇੱਧਰ ਨੂੰ ਸਾਢੇ ਤਿੰਨ 'ਤੇ, ਠੀਕ ਆ ਜੀ, ਇੱਦਾਂ। ਅਤੇ ਲੰਬਾਈ ਇਹਦੀ ਆਪਾਂ ਨੇ ਸੱਤ, ਸਾਢੇ ਤਿੰਨ ਇੱਧਰ ਨੂੰ, ਇਹ ਆਪਣੇ ਮੂਹਰਲੇ ਪੱਲੇ ਦੀ ਆ, ਠੀਕ ਆ ਜੀ। ਹੁਣ ਆਪਣੇ ਇੱਥੋਂ ਰੱਖਣਾ, ਇੱਥੋਂ ਢਾਈ 'ਤੇ ਨਿਸ਼ਾਨੀ ਲਾਉਣੀ ਆ ਅਤੇ ਸਵਾ ਇੱਕ 'ਤੇ। ਉੱਪਰ ਨੂੰ ਆਪਾਂ ਨੇ ਛੋਟੀ ਪਲੋਈ ਜਿਹੜੀ ਪਾਉਣੀ ਉਹਦੀ ਦੋ 'ਤੇ ਨਿਸ਼ਾਨੀ ਲਾ ਲਈ ਹੈ ਇੱਦਾਂ ਮੋਢੇ ਨਾਲ, ਅਤੇ ਇੱਥੋਂ ਆਪਾਂ ਨੇ ਸੱਤ ਦੀ, ਠੀਕ ਆ ਜੀ, ਇਵੇਂ। ਇਹ ਆਪਣੀਆਂ ਪਲੋਈਆਂ ਹੋਇਆ ਹੋ ਗਈਆਂ ਫਰੰਟ ਪੱਲੇ ਦੀਆਂ, ਅਤੇ ਆਹ ਮਗਰਲੇ ਪੱਲੇ ਦੀ ਆਪਾਂ ਨੇ ਪਾ ਲੈਣੀਆਂ ਨੇ। ਅੱਜ ਦੀ ਵੀਡੀਓ ਜਿਹੜੀ ਸੀਗੀ ਆਪਣੀ ਜੀ ਬਿਲਕੁਲ ਸਿੰਪਲ ਕਮੀਜ਼ ਦੀ ਕਟਿੰਗ ਦੀ ਸੀਗੀ, ਅਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਹੈ ਨਾ ਜੀ। ਅਤੇ ਵੀਡੀਓ ਨੂੰ ਦੇਖਿਆ ਵੀ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਅੱਗੇ ਤੋਂ ਆਪਾਂ ਹੋਰ ਤੁਹਾਡੇ ਲਈ ਫੇਰ ਵੀਡੀਓ ਲੈ ਕੇ ਆਵਾਂਗੇ ਹੋਰ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।